ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਪਿਛਲੇ ਦਿਨੀ ਗੁਰਪ੍ਰੀਤ ਉਦਾਸੀ ਅਤੇ ਭਗਤ ਸਿੰਘ ਦੁਆਬੀ ਵੱਲੋਂ ਪ੍ਰੋਫਟ ਬਲਜਿੰਦਰ ਸਿੰਘ ਮਿਨਿਸਟਰੀ ਦੇ ਚੰਡੀਗੜ੍ਹ ਚਰਚ ਵਿੱਚ ਜਾ ਕੇ ਕਾਫੀ ਭੱਦੀ ਸ਼ਬਦਾਵਲੀ ਵਰਤੀ ਗਈ ਅਤੇ ਬੁਲਡੋਜ਼ਰ ਲੈ ਕੇ ਚਰਚ ਨੂੰ ਤੋੜਨ ਦੀ ਅਤੇ ਖਤਮ ਕਰਨ ਦੀ ਜੋ ਕਿ ਗੱਲ ਕੀਤੀ ਗਈ। ਇਸ ਉਪਰੰਤ ਸ਼੍ਰੀ ਜਤਿੰਦਰ ਮਸੀਹ ਗੌਰਵ ਵੱਲੋਂ ਉਸ ਚਰਚ ਦੇ ਪ੍ਰਧਾਨ ਅਵਤਾਰ ਸਿੰਘ ਨਾਲ ਇਸ ਮਸਲੇ ਤੇ ਵਿਚਾਰ ਚਰਚਾ ਕਰ ਕਾਨੂੰਨੀ ਪਹਿਲੂਆਂ ਨੂੰ ਦੇਖਦੇ ਹੋਏ ਉਹਨਾਂ ਨੂੰ ਰੋਕਿਆ ਗਿਆ ਅਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਅਰੈਸਟ ਕਰਵਾਇਆ ਗਿਆ। ਅਸੀਂ ਇਸ ਦੇ ਲਈ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਅਤੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਜਿਸ ਮਸਲੇ ਦੇ ਉੱਤੇ ਪ੍ਰੋਫਟ ਬਲਜਿੰਦਰ ਸਿੰਘ ਮਿਨਿਸਟਰੀ ਦਾ ਸਾਥ ਦੇਵੇਗੀ ਅਤੇ ਚਰਚ ਨੂੰ ਤੋੜਨ ਨਹੀਂ ਦਿੱਤਾ ਜਾਵੇਗਾ। ਔਰ ਮੈਂ ਜਿਵੇਂ ਕਿ ਤੁਹਾਨੂੰ ਦੱਸਦਾ ਕਿ ਬਹੁਤ ਸਾਰੇ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇਸ ਨਿਊਜ਼ ਨੂੰ ਵੀ ਸੁਣਿਆ ਹੋਵੇਗਾ, ਪਹਿਲਾਂ ਇਸ ਖਬਰ ਨੂੰ ਸੁਣਿਆ ਹੋਵੇਗਾ ਕਿ ਜਿਸ ਨਿਊਜ਼ ਦੇ ਦੁਆਰਾ ਵੀ ਦੱਸਿਆ ਜਾ ਰਿਹਾ ਸੀ ਕਿ ਪ੍ਰੋਫਟ ਬਲਜਿੰਦਰ ਸਿੰਘ, ਤੁਸੀਂ ਸਭ ਜਾਣਦੇ ਹੋ ਪ੍ਰੋਫਟ ਬਲਜਿੰਦਰ ਸਿੰਘ ਜੀ ਨੂੰ, ਉਹ ਪਰਮੇਸ਼ਰ ਦੇ ਦਾਸ ਨੇ। ਔਰ ਪਿਛਲੇ ਦਿਨੀ ਜੋ ਕਿ ਉਹਨਾਂ ਦੇ ਚਰਚ, ਜਿਵੇਂ ਕਿ ਉਹ ਦੋ ਜਗ੍ਹਾ 'ਤੇ ਤੁਹਾਨੂੰ ਪਤਾ ਚਰਚ ਲਗਾਉਂਦੇ ਆ, ਔਰ ਉਹਨਾਂ ਦੀ ਚੰਡੀਗੜ੍ਹ ਵਾਲੀ ਚਰਚ ਦੇ ਉੱਤੇ ਜੋ ਕਿ ਗੁਰਪ੍ਰੀਤ ਉਦਾਸੀ ਔਰ ਭਗਤ ਸਿੰਘ ਦੁਆਬੀ ਦੇ ਵੱਲੋਂ ਜੋ ਕਿ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਦੀ ਚਰਚ ਦੇ ਵਿੱਚ ਜਾ ਕੇ ਉਹਨਾਂ ਦੇ ਚਰਚ ਦੇ ਮੈਂਬਰਾਂ ਦੇ ਨਾਲ ਜੋ ਕਿ ਬਹੁਤ ਹੀ ਗਲਤ ਲੈਂਗੁਏਜ ਯੂਜ਼ ਕੀਤੀ ਗਈ, ਭੱਦੀ ਸ਼ਬਦਾਵਲੀ ਜੋ ਕਿ ਉਹਨਾਂ ਦੇ ਨਾਲ ਬੋਲੀ ਗਈ ਔਰ ਉਹਨਾਂ ਦੀ ਚਰਚ ਦੇ ਉੱਤੇ ਜੋ ਕਿ ਬਲਡੋਜ਼ਰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸਿਆ ਤੁਸੀਂ ਸੁਣਿਆ ਨਾ ਕਿ ਦੱਸਿਆ ਗਿਆ ਕਿ ਉਹਨਾਂ ਦੇ ਚਰਚ ਦੇ ਵਿੱਚ ਜੋ ਕਿ ਬਲਡੋਜ਼ਰ ਲਿੱਤਾ ਗਿਆ ਕਿ ਉਹਨਾਂ ਦੀ ਚਰਚ ਨੂੰ ਜੋ ਕਿ ਹਟਾਇਆ ਜਾਏ, ਉਹਨਾਂ ਚਰਚ ਨੂੰ ਤੋੜਿਆ ਜਾਏ। ਪਰ ਜਦੋਂ ਇਸ ਪੂਰੀ ਖਬਰ ਦਾ ਜੋ ਕਿ ਵੇਰਵਾ ਲਿਆ ਗਿਆ ਔਰ ਪੂਰੀ ਖਬਰ ਸਾਡੇ ਜੋ ਕਿ ਪ੍ਰਧਾਨ ਹੈ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ, ਜੋ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ, ਜਦੋਂ ਪੂਰੀ ਖਬਰ ਉਹਨਾਂ ਤੱਕ ਪਹੁੰਚਾਈ ਗਈ, ਪੂਰਾ ਮਸਲਾ ਪੂਰਾ ਮਾਮਲਾ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਤੁਸੀਂ ਖੁਦ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹ ਖੁਦ ਜੋ ਕਿ ਪ੍ਰੋਫਟ ਬਲਜਿੰਦਰ ਸਿੰਘ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਨੂੰ ਮਿਲੇ ਜਾ ਕੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਉਹ ਉਹਨਾਂ ਨੂੰ ਮਿਲੇ, ਉਹਨਾਂ ਦੇ ਨਾਲ ਬੈਠ ਕੇ ਉਹਨਾਂ ਨੇ ਪੂਰੀ ਵਿਚਾਰ ਚਰਚਾ ਕੀਤੀ, ਪੂਰੀ ਗੱਲਬਾਤ ਨੂੰ ਸੁਣਿਆ ਔਰ ਇਸੇ ਨੂੰ ਲੈ ਕੇ ਉਹਨਾਂ ਨੇ ਇਹਨਾਂ ਦੋਨਾਂ ਦੇ ਉੱਤੇ ਜੋ ਕਿ ਕਾਨੂੰਨੀ ਕਾਰਵਾਈ ਵੀ ਕਰਾਈ, ਉਹਨਾਂ ਨੂੰ ਅਰੈਸਟ ਕਰਵਾਇਆ ਗਿਆ। ਕਿਉਂਕਿ ਤੁਸੀਂ ਜਾਣਦੇ ਹੋ ਕਿ ਜਤਿੰਦਰ ਮਸੀਹ ਗੌਰਵ ਜੋ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ ਔਰ ਆਪਣੇ ਮਸੀਹ ਭਾਈਚਾਰੇ ਦਾ ਪੂਰਾ ਦੁੱਖ ਰੱਖਦੇ ਨੇ, ਪੂਰਾ ਉਹਨਾਂ ਦੇ ਜੋ ਕਿ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਔਰ ਫਿਰ ਤੋਂ ਇੱਕ ਵਾਰੀ ਉਹਨਾਂ ਨੇ ਇੰਨਾ ਜੋ ਕਿ ਵੱਡਾ ਕੰਮ ਕੀਤਾ ਕਿ ਉਹਨਾਂ ਦੀ ਚਰਚ ਨੂੰ ਜੋ ਕਿ ਤੋੜਨ ਤੋਂ ਬਚਾਇਆ ਔਰ ਜੋ ਵੀ ਉਹਨਾਂ ਦੇ ਖਿਲਾਫ ਖੜ੍ਹੇ ਹੋਏ ਸੀ ਉਹਨਾਂ ਦੇ ਖਿਲਾਫ ਜੋ ਕਿ ਗਲਤ ਕੰਮਾਂ ਨੂੰ ਕਰਦੇ ਸੀ, ਉਹਨਾਂ ਦੇ ਖਿਲਾਫ ਗਲਤ ਸ਼ਬਦਾਵਲੀ ਨੂੰ ਜਿਨ੍ਹਾਂ ਨੇ ਬੋਲਿਆ, ਉਹਨਾਂ ਦੇ ਵਿਰੋਧ ਨੂੰ ਜੋ ਖੜੇ ਹੋਏ, ਉਹਨਾਂ ਨੂੰ ਰੋਕਿਆ ਔਰ ਉਹਨਾਂ ਨੂੰ ਕਾਨੂੰਨੀ ਕਾਰਵਾਈ ਦੇ ਰਾਹੀਂ ਜੋ ਕਿ ਉਹਨਾਂ ਨੂੰ ਅਰੈਸਟ ਕਰਾਇਆ ਗਿਆ। ਔਰ ਤੁਸੀਂ ਖੁਦ ਜਾਣਦੇ ਹੋ ਕਿ ਲਗਾਤਾਰ ਹੀ ਜਤਿੰਦਰ ਮਸੀਹ ਗੌਰਵ ਜੀ ਹਮੇਸ਼ਾ ਹੀ ਆਪਣੇ ਭਾਈਚਾਰੇ ਦੇ ਲਈ ਖੜੇ ਰਹਿੰਦੇ ਨੇ। ਉਹ ਕਿਤੇ ਵੀ ਹੋਏ, ਕਿਤੇ ਵੀ ਹੋਏ, ਇੰਡੀਆ 'ਚ ਹੋਏ, ਇੰਡੀਆ ਦੇ ਬਾਹਰ ਹੋਏ, ਹਮੇਸ਼ਾ ਹੀ ਉਹ ਆਪਣੇ ਮਸੀਹ ਭਾਈਚਾਰੇ ਨੂੰ ਔਰ ਪਰਮੇਸ਼ਰ ਦੇ ਦਾਸਾਂ ਨੂੰ ਇਨਸਾਫ ਦਿਵਾਉਣ ਦੇ ਖੜੇ ਰਹਿੰਦੇ ਨੇ। ਇੱਕ ਵਾਰ ਫਿਰ ਉਹਨਾਂ ਨੇ ਜੋ ਕਿ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਦਿਵਾਇਆ ਆ ਔਰ ਮਸੀਹ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਆ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਅੱਗੇ ਵੀ ਉਹ ਦੱਸਦੇ ਨੇ ਕਿ ਉਹ ਇਹੋ ਜਿਹੇ ਕੰਮ ਕਰਦੇ ਰਹਿਣਗੇ ਹਮੇਸ਼ਾ ਹੀ, ਜੋ ਜਿੱਥੇ ਵੀ ਮਸੀਹ ਲੋਕਾਂ ਦਾ ਸਤਾਵ ਹੋਏਗਾ, ਉਹ ਅੱਗੇ ਡਟ ਕੇ ਕੰਮ ਕਰਨਗੇ ਔਰ ਉਹਨਾਂ ਨੂੰ ਇਨਸਾਫ ਦਿਵਾਉਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you.